ਅੱਜ ਦੇਵੀਗੜ੍ਹ 'ਚ ਬਹੁਤ ਜ਼ਿਆਦਾ ਹਨੇਰ ਤੇ ਤੂਫਾਨ ਆਇਆ। ਤੁਸੀਂ ਦੇਖ ਸਕਦੇ ਹੋ, ਇੱਥੇ ਬਹੁਤ ਵੱਡਾ ਨੁਕਸਾਨ ਹੋਣੋਂ ਬਚ ਗਿਆ ਸਾਡਾ, ਪਰਮਾਤਮਾ ਦੀ ਕਿਰਪਾ ਰਹੀ ਹੈ। ਸਾਰਾ ਜਿਹੜਾ ਡੈਡੀ ਵਾਲੀ ਸਾਈਡ 'ਤੇ ਡੰਗਰਾਂ ਦੇ ਉੱਪਰ ਛੰਨ ਪਾਈ ਹੋਈ ਸੀ, ਸਾਰੀ ਇਹ ਟੁੱਟ ਗਈ ਹੈ। ਹਵਾ ਹਨੇਰੀ ਇੱਕੋ ਦਮ ਅਚਾਨਕ ਬਹੁਤ ਜ਼ਿਆਦਾ ਆ ਗਈ ਸੀ ਅਤੇ ਪਤਾ ਹੀ ਨਹੀਂ ਲੱਗਿਆ ਕਿੱਧਰੋਂ ਇੰਨਾ ਤੂਫਾਨ ਅਤੇ ਹਨੇਰ ਆ ਗਿਆ ਅਤੇ ਕਿੱਥੋਂ ਇੰਨਾ ਮੀਂਹ ਆ ਗਿਆ। ਜਦੋਂ ਇੱਕੋ ਦਮ ਹਨੇਰ ਚੱਲਿਆ, ਪਹਿਲਾਂ ਮੀਂਹ ਪੈਣ ਲੱਗ ਗਿਆ, ਉਸ ਤੋਂ ਬਾਅਦ ਹਨੇਰ ਬਹੁਤ ਜ਼ਿਆਦਾ ਚੱਲ ਗਿਆ ਅਤੇ ਨਾਲ ਦੀ ਨਾਲ ਇੱਕੋ ਦਮ ਛੰਨ ਡਿੱਗੀ। ਛੰਨ ਦੇ ਵਿੱਚ ਮੋਟੀਆਂ ਲੱਕੜਾਂ ਸੀ, ਸਾਨੂੰ ਇਹ ਸੀ ਵੀ ਸ਼ਾਇਦ ਡੰਗਰਾਂ 'ਤੇ ਨਾ ਡਿੱਗੀਆਂ ਹੋਣ, ਪਰ ਵਾਹਿਗੁਰੂ ਦੀ ਕਿਰਪਾ ਰਹੀ ਹੈ ਅਤੇ ਬਚਾਅ ਰਹਿ ਗਿਆ। ਅਤੇ ਮਸਾਂ ਫਿਰ ਇੰਨਾ ਸ਼ੁਕਰ ਵੀ ਘਰ ਸੀਗੇ ਅਤੇ ਫਟਾਫਟ ਜਾ ਕੇ ਡੰਗਰਾਂ ਨੂੰ ਉੱਥੋਂ ਬਾਹਰ ਕੱਢਿਆ। ਅਤੇ ਇੱਥੇ ਇੰਨਾ ਜ਼ਿਆਦਾ ਇੱਕੋ ਦਮ ਬੁਰਾ ਹਾਲ ਹੋ ਗਿਆ ਸੀ, ਕੋਈ ਪਤਾ ਹੀ ਨਹੀਂ ਸੀ ਇੱਕੋ ਦਮ ਮੀਂਹ ਦਾ ਵੀ ਕਿੱਥੋਂ ਆ ਗਿਆ। ਗਰਮੀ ਬਹੁਤ ਜ਼ਿਆਦਾ ਸੀ। ਇੱਕ ਸੰਸਕਾਰ ਸੀ ਪਿੰਡ, ਉੱਧਰੋਂ ਹਜੇ ਆਏ ਸੀ, ਬਸ ਹਜੇ ਨਹਾ ਧੋ ਹੀ ਰਹੇ ਸੀ ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਆਹ ਕੰਮ ਬਣ ਗਿਆ। ਅਤੇ ਪਰਮਾਤਮਾ ਦੀ ਕਿਰਪਾ ਰਹੀ ਹੈ, ਸਾਰਾ ਡੰਗਰ ਵੱਛਾ ਠੀਕ ਹੈ। ਅਤੇ ਇੰਨਾ ਸ਼ੁਕਰ ਹੈ ਵੀ ਜਿਹੜੀਆਂ ਮੋਟੀਆਂ ਲੱਕੜਾਂ ਸੀ ਉਹ ਡੰਗਰਾਂ ਦੇ ਉੱਪਰ ਉੱਪਰ ਨਹੀਂ ਡਿੱਗੀਆਂ ਅਤੇ ਕੋਈ ਡੰਗਰ ਵਗੈਰਾ ਜ਼ਖਮੀ ਹੋਣੋਂ ਬਚ ਗਏ ਨੇ। ਅੱਜ ਤਾਂ ਵਾਹਿਗੁਰੂ ਨੇ ਹੱਥ ਦੇ ਕੇ ਬਚਾ ਕੇ ਰੱਖ ਲਿਆ। ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ ਤੁਹਾਡਾ, ਜੋ ਤੁਸੀਂ ਨੁਕਸਾਨ ਹੋਣੋਂ ਬਚਾ ਲਿਆ ਵਾਹਿਗੁਰੂ ਜੀ, ਧੰਨਵਾਦ।
ਤਾਈ, ਇਹ ਮੇਰੀ ਛੱਡ।